ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਬਾਬੇ ਦੀ। ਮੈਂ ਪਿੰਦਰਜੀਤ ਆ, ਮੇਰੇ ਮੰਮੀ ਜੀ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਅਸੀਂ ਚੱਲੇ ਹਾਂ ਜੀ ਬਾਬਾ ਬਾਲਕ ਨਾਥ ਜੀ ਦੇ। ਪਹਿਲਾਂ ਇੱਥੇ ਸਾਡੀ ਜੱਦੀ ਜਗ੍ਹਾ ਹੈ, ਅਸੀਂ ਉੱਥੋਂ ਮੱਥਾ ਟੇਕਣਾ, ਫਿਰ ਇੱਥੋਂ ਸੰਗ ਤੁਰਨਾ ਹੈ। ਨਾਲੇ ਤੁਹਾਨੂੰ ਸੰਗ ਦਿਖਾਉਂਦੇ ਆ, ਨਾਲ ਦਿਖਾਉਂਦੇ ਆ ਰੌਣਕਾਂ, ਫਿਰ ਤੁਹਾਨੂੰ ਅੱਗੇ ਪੀਰ ਨਿਗਾਹੇ ਪਹੁੰਚ ਕੇ ਦਿਖਾਉਂਦੇ ਆ।
ਜੈਕਾਰਾ ਪੌਣਾ ਹਾਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਸਾਡੀ ਸੰਗਤਾਂ ਨਹੀਂ ਬੁਲਾਉਂਦੇ, ਇੱਧਰ ਆਇਓ। ਕਰੋ ਬੁੱਢਾਧਾਰੀ ਦਾ।
ਸੱਚੇ ਦਰਬਾਰ ਕੀ ਜੈ।
ਜੈਕਾਰਾ ਗੁਫਾਣੇ ਪਾਲੀ ਦਾ। ਉਹਦੀ ਬਣਾ ਦੇ।
ਉਧਰ ਬਣਾਈ, ਉਧਰ ਬਣਾ ਦੇ।
ਹਾਂਜੀ।
ਆ ਕੋਟ ਵਾਲੀ ਨਹਿਰ ਆ।
ਕੋਟ ਵਾਲੀ ਨਹਿਰ।
ਓ ਭਾਈ, ਓ ਹੈਲੋ।
ਸਿੱਧੀ ਪਿੰਡ ਨੂੰ ਜਾਣੀ ਸਾਡੀ।
ਬੇਨਤੀ ਕੀਤੀ ਜਾਂਦੀ ਹੈ ਕਿ ਰਾਣਾ ਕਲੀਨਿਕ ਲੈਬੋਰਟਰੀ ਵੱਲੋਂ ਹਰ ਐਤਵਾਰ ਨੂੰ ਫੁੱਲ ਬੋਡੀ ਟੈਸਟ ਪੰਜ ਸੌ ਰੁਪਏ ਵਿੱਚ ਕੀਤੇ ਜਾਣਗੇ। ਜਿਹੜੇ ਕਿਸਾਨ।
ਕੋਟਾ ਕੋਟਾ ਕੋਟਾ, ਮੇਰੇ ਜੀਵਾਨ ਲਾਇਆ ਕੋਟਾ। ਸਾਨੂੰ ਤਾਂ ਕਹਿੰਦਾ ਸਿੰਗੀਆਂ ਲੈ ਲੋ, ਸਾਨੂੰ ਤਾਂ ਕਹਿੰਦਾ ਸਿੰਗੀਆਂ ਲੈ ਲੋ।
ਆਉਣਾ ਪੀਰ ਕੀ ਘੜੀ ਦੋ ਘੜੀ ਸੰਗਤ ਵਿੱਚ। ਸਿੰਘੀਆਂ ਲੈ ਲੋ, ਸਿੰਘੀਆਂ ਲੈ ਲੋ ਓਏ ਗੱਡੀ ਦੇ ਵਿੱਚ। ਸ਼ੂ ਸ਼ਾ ਸ਼ਾਰਾ ਹੋਵੇ।
ਜੈ ਬਾਬੇ ਦੀ।
ਆ ਗਿਆ ਬਾਬਾ, ਜੈ ਬਾਬੇ ਦੀ। ਉਹ ਆ ਗਿਆ ਬਾਬਾ, ਜੈ ਬਾਬੇ ਦੀ। ਉਹ ਆਪ ਬੁਲਾ, ਉਹ ਆਵਾਜ਼ ਨਹੀਂ ਆਉਂਦੀ, ਜੈ ਬਾਬੇ ਦੀ।
ਜੈ ਬਾਬੇ ਦੀ।
ਆਵਾਜ਼ ਨਹੀਂ ਆਉਂਦੀ, ਜੈ ਬਾਬੇ ਦੀ। ਉਹ ਮੈਨੂੰ ਨਹੀਂ ਸੁਣਿਆ, ਮੈਨੂੰ ਨਹੀਂ ਸੁਣਿਆ।
ਜੈ ਬਾਬੇ ਦੀ।
ਝੰਡੇ ਮੈਂ ਲੈ ਆਵਾਂ ਜੇਠੇ ਵੀਰਵਾਰ ਨੂੰ, ਮੁਖ ਕਿਹੜੀ ਗੱਲੋਂ ਮੋੜਿਆ? ਬਾਬਾ ਜੀ, ਕਿਹੜੀ ਗੱਲੋਂ ਮੋੜਿਆ? ਸੰਗਤਾਂ ਦਾ ਦਿਲ ਤੋੜਿਆ।
ਹੁਣ ਅਸੀਂ ਪਹੁੰਚ ਗਏ ਹਾਂ ਜੀ ਪੀਰ ਨਿਗਾਹੇ। ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਉਣੇ ਆ।
ਖਰੇ ਖਰੇ।
ਕੀ ਜੈ। ਚਲੋ ਭਗਤ ਜੀ, ਮੋਰੇ ਮੋਰੇ ਹੋਵੋ। ਸੰਗਤ ਜੀ, ਝੰਡੇ ਵਾਲੀ ਸਰਕਾਰ ਆ ਤੁਸੀਂ।
ਮੈਂ ਕਹਿੰਦਾ ਖੋਲ ਖੋਲ ਕੇ।
ਆ ਜਾ ਪਿੱਛੇ।
ਤੇਰੇ ਤੇ ਆ ਗਈਆਂ।
ਬਾਬਾ ਜੀ ਮੈਂ ਆ ਗਈ ਹਾਂ।
ਬਾਬਾ ਜੀ ਮੈਂ ਆ ਗਈ ਹਾਂ।
ਯਾਰ, ਮੈਂ ਕੈਮਰਾ ਪਾਉਣਾ ਮੋਰੇ ਦੇਖਣੀ ਆ। ਦੇਖ ਲਿਆ। ਮਾਏ ਮਾਏ ਛੱਲਾ ਪੀਰਾਂ ਵਾਲਾ ਪਾ ਲਿਆ। ਮਾਏ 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 ਛੱਲਾ ਪੀਰਾਂ ਵਾਲਾ ਪਾ ਲਿਆ। ਛੱਲੇ ਉੱਤੇ ਨਾ ਲਾ ਲਾ। ਉਹਨੂੰ ਖੜਾ ਮੋਰੇ ਖੜਾ। ਸਾਰੀ ਦੁਨੀਆ ਦੀ ਸੁਣਦਾ, ਸਾਡੀ ਵੀ ਸੁਣੇ। ਸਾਡੀ ਪਰਤੋਂ।
ਇਹ ਆਈ ਬੈਂਕ ਸਰ।
ਚੜਾ ਦੇ।
ਹੁਣ ਅਸੀਂ ਲਾਇਆ ਜੀ ਭ- ਭੱਲਿਆਂ ਦਾ ਲੰਗਰ।
ਲਵੇੜੇ ਨਸ਼ਾ ਦੇਖ ਲੈ।
ਇਹ ਸੰਗਤਾਂ 'ਚ ਵਰਤਾਇਆ ਜਾਊਗਾ।